ਓਹੋ, ਕੰਮ ਤੋਂ ਆਏ ਆ ਵਾਪਸੀ। ਇਹ ਹੋਟਲ ਆ ਰਸਤੇ 'ਚ ਦਸਾਂਝ ਹਵੇਲੀ, ਜਿੱਥੇ ਚਾਹ ਪੀਤੀ ਸੀ ਦਸਾਂਝ ਹਵੇਲੀ ਤੇ। ਬਾਈ ਦੀਆਂ ਫੋਟੋਆਂ ਲੱਗੀਆਂ ਇੱਥੇ ਦਸਾਂਝ ਹਵੇਲੀ ਤੇ। ਤੇ ਮੈਂ ਕਿਹਾ ਨਾਲੇ ਚਾਹ ਪੀਨੇ ਆ, ਨਾਲੇ ਦੋ ਮਿੰਟ ਸਾਹ ਲੈ ਲੈਂਦੇ ਆ। ਸਾਰੇ ਬੰਨੇ ਬਾਈ ਦੀਆਂ ਫੋਟੋਆਂ ਲੱਗੀਆਂ ਬਾਈ ਦੀਆਂ। ਚਾਹ ਪੀਨੇ ਆ, ਆ ਜਾਓ ਕੁਛ ਖਾ ਲਈਏ ਨਾਲੇ। ਰੋਡ ਦੇ ਉੱਪਰ ਹੀ ਆ ਹਵੇਲੀ।
ਓਏ ਆ ਪਾਣੀ ਤਾਂ ਦੇਈ। ਇੱਕ ਚਮਚਾ ਦੇ।
ਮੇਰੀ ਦੋ ਕੱਪ ਚਾਹ ਦੇ ਤਿੰਨ ਬ੍ਰੈਡ, ਚਾਰ ਬ੍ਰੈਡ ਕਰ ਦਿਓ।
ਨਹੀਂ ਨਹੀਂ। ਚਾਰ ਬ੍ਰੈਡ ਦੋ ਚਾਹ ਗੁੜ ਵਾਲੀ ਕਰਨੀ ਹੈ?
ਹਾਂ, ਗੁੜ ਵਾਲੀ, ਗੁੜ ਵਾਲੀ ਵਧੀਆ, ਮਿੱਠਾ ਤੇਜ਼।
ਕਰਨ।
ਬੜੀ ਵਧੀਆ ਹਵੇਲੀ, ਇਹ ਰੋਡ ਦੇ ਉੱਪਰ ਹੀ ਆ। ਇਹ ਅੰਮ੍ਰਿਤਸਰ ਜਾਂਦੇ ਦਸਾਂਝ ਹਵੇਲੀ ਬਣੀ ਆ ਰੋਡ ਦੇ ਉੱਪਰ ਹੀ। ਆ ਜਾਓ। ਆ ਬਾਈ ਦੀ ਫੋਟੋ ਲੱਗੀ ਕਿੰਨੀ ਸੋਹਣੀ। ਇਹ ਉਹ ਬਾਈ ਦੀ ਫੋਟੋ ਲੱਗੀ ਆ। ਪਿਛਲੀ ਵਾਰੀ ਵੀ ਆਏ ਆ ਤੇ ਇੱਥੇ ਰੁਕੇ ਆ, ਚਾਹ ਪੀਤੀ। ਇੱਧਰ ਦੇਖੋ ਸੀਨਰੀਆਂ ਲੱਗੀਆਂ ਹੋਈਆਂ ਕਿੱਡੀਆਂ ਸੋਹਣੀਆਂ। ਇੱਧਰ ਵੀ ਲੱਗੀ ਹੋਈ, ਬਹੁਤ ਬੜੀ ਸੋਹਣੀ ਸੀਨਰੀ ਲੱਗੀ ਹੋਈ। ਇੱਥੇ ਆਇਆ ਕਰੋ, ਰੁਕਿਆ ਕਰੋ, ਖਾਇਆ ਪੀਆ ਕਰੋ ਤੇ ਇੰਜੋਏ ਕਰਿਆ ਕਰੋ। ਵਾਧੂ ਲੋਕ ਆਉਂਦੇ ਆ, ਚਾਰ ਚੁਫੇਰੇ ਗੱਡੀਆਂ ਹੀ ਗੱਡੀਆਂ। ਵੇਖੋ ਰੋਡ ਤੇ ਬਣਾਈ, ਬਹੁਤ ਸੋਹਣੀ ਹਵੇਲੀ ਆ। ਉਹ ਵੇਖੋ ਚਾਰ ਚੁਫੇਰੇ ਨਾ ਵਾਧੂ ਲੋਕ ਆਉਂਦੇ ਆ। ਆਹ ਰੋਡ ਚੱਲਦਾ, ਰੋਡ ਦੇ ਉੱਪਰ ਹੀ ਆ, ਬਹੁਤ ਸੋਹਣੀ ਬਣੀ ਹੋਈ ਹੈ। ਵਧੀਆ ਬੰਦੇ ਸਾਰੇ, ਬਹੁਤ ਸੋਹਣੇ ਬੰਦੇ, ਵਧੀਆ ਬੰਦੇ ਆ। ਆਹ ਵੇਖੋ ਬਾਈ ਦੀ ਫੋਟੋ ਲੱਗੀ ਹੋਈ। ਇਹ ਇੱਥੇ ਵੀ ਬਾਈ ਦੀਆਂ। ਆਹ ਵੀਡੀਓ ਇੱਥੇ ਬਣੀ ਆ। ਰੋਡ ਚੱਲਦਾ ਹੈ ਤੇ ਆਹ ਅੰਮ੍ਰਿਤਸਰ ਜਾ ਰਿਹਾ, ਇਹ ਅੰਮ੍ਰਿਤਸਰ ਜਾ ਰਿਹਾ ਰੋਡ। ਹੈਲੋ ਜੀ, ਕੀ ਕਰਦੇ? ਥੱਕ ਗਏ?
ਆਹ ਬਾਈ ਸਿੱਧੂ ਦੀ ਫੋਟੋ ਲੱਗੀ ਹੋਈ। ਸੀਨਰੀਆਂ ਬੜੀਆਂ ਘੈਂਟ ਲੱਗੀਆਂ ਹੋਈਆਂ। ਹੋਟਲ ਬਹੁਤ ਸੋਹਣਾ ਬਣਾਇਆ। ਗਗਨ ਕਿੱਧਰ ਗਈ? ਇਹ ਆ ਆ ਗਏ ਚਾਹ ਤੇ ਬ੍ਰੈਡ। ਹਾਂ, ਗੁੜ ਵਾਲੀ ਚਾਹ ਬੜੀ ਟੇਸਟੀ ਬਣਾਉਂਦੇ ਵੀਰ। ਹਾਂ, ਮੈਂ ਇੱਥੋਂ ਹੀ ਪੀ ਕੇ ਜਾਂਦਾ, ਜਦੋਂ ਰੁਕਦਾ ਮੈਂ ਇੱਥੇ ਹੀ ਪੀਂਦਾ ਹੁੰਦਾ। ਹਾਂ, ਚਾਹ ਆ ਗਈ ਆ। ਗਗਨ ਨਹੀਂ ਪੀਂਦੀ ਚਾਹ। ਮੈਂ ਐਨਕ ਨਾ ਟੁੱਟ ਜੇ, ਬਣਾਉਂਦੇ ਆ।
ਹਾਂਜੀ।
ਐਨਕ ਨਾ ਟੁੱਟ ਜੇ। ਮੈਂ ਆਜੋ, ਛਕ ਲਓ ਚਾਹ, ਬ੍ਰੈਡ ਆ ਗਏ। ਬਹੁਤ ਹੀ ਵਧੀਆ ਹੋਟਲ, ਇੱਥੇ ਆਇਆ ਕਰੋ, ਖਾਇਆ ਪੀਆ ਕਰੋ ਤੇ ਇੰਜੋਏ ਕਰਿਆ ਕਰੋ। ਚੀਜ਼ ਵੀ ਬੜੀ ਘੈਂਟ ਬਣਾਉਂਦੇ ਆ, ਬਹੁਤ ਵਧੀਆ, ਬੰਦੇ ਵੀ ਵਧੀਆ, ਸੌਸ ਵੀ ਬਹੁਤ ਮਿੱਠੀ ਹੁੰਦੀ ਹੈ। ਤੇ ਖਾ ਕੇ ਦੱਸਦੇ ਤੁਹਾਨੂੰ ਕਿੱਦਾਂ ਬਣੇ। ਰੋਕ ਰੋਕ ਬਣਾ। ਵਟਾਈ ਦਾ ਕੰਮ ਜਿਹੜਾ ਸੰਡੇ ਦਾ, ਉਹ ਵਟਾ ਵਟਾਈ ਦਾ ਕੰਮ ਬੜਾ ਚੱਲਦਾ ਪਿਆ, ਵੀਹ ਸਾਲ ਹੋ ਗਏ। ਵਟਾ ਲਓ ਇੱਕ ਬੁਰਕੀ ਦੇ ਖਾ ਲਓ। ਘੈਂਟ। ਚੈਨਲ ਸਬਸਕ੍ਰਾਈਬ ਕਰ ਦਿਓ ਜੀ। ਹਾਂ, ਇਦਾਂ ਦਾ ਰੋਕਣਾ ਬੰਦ ਬਣਾਈ ਦਾ। ਆ ਇੱਕ ਖਾਣਾ, ਬਾਕੀ ਤੁਹਾਡੇ ਬਾਹਰ ਨਹੀਂ, ਟੇਸਟੀ ਕੰਮ ਵਧੀਆ। ਮੈਂ ਕਿਹਾ ਵਧੀਆ ਬਣੇ, ਬਹੁਤ ਵਧੀਆ। ਪਕੌੜੇ ਸਵਾਦ ਬਣਾਉਂਦੇ ਆ। ਇਸ ਗੱਲ ਮੈਨੂੰ ਬੜੀ ਬਾਤ।
ਇੱਕ ਗਗਨ ਖਾਲਾ, ਬਾਏ ਬਾਏ ਕਰਦੇ। ਪਾਣੀ ਨਹੀਂ ਮਿਲਦਾ ਇੱਥੇ। ਦਿਨ ਲਿਆ ਕੇ ਲਿਆ, ਫੜਾਓ। ਚਲੋ ਆ ਜਾਓ, ਲੈ ਪੈਸੇ ਦੇ ਦੋ। ਚਾਰ ਬ੍ਰੈਡ, ਚਾਰ ਆ, ਦੋ ਕੱਪ ਚਾਹ,
ਦੋ ਗੁੜ ਵਾਲੀ ਚਾਹ ਤੇ ਚਾਰ ਬ੍ਰੈਡ ਪੀਸ, ਇੱਕ ਸੌ ਤੀਹ, ਇੱਕ ਸੌ ਤੀਹ।
ਵੀਹਾਂ ਦਾ ਬ੍ਰੈਡ।
ਹਾਂਜੀ, ਵੀਹ ਰੁਪਏ ਦਾ।
ਓਕੇ, ਚਲ ਆ ਜਾਓ। ਚਾਬੀ ਤੁਹਾਡੇ ਕੋਲ ਆ?
ਨਹੀਂ, ਘਰ 'ਚ ਹੀ ਆ ਸਾਡੇ, ਘਰ 'ਚ ਹੀ ਆ ਸਾਡੇ। ਮੈਨੂੰ ਨੀ ਪਤਾ।
ਤੇ ਤਾਂ ਨਹੀਂ ਰਹਿ ਗਈ? ਰੁਕ ਜਾ, ਵੇਖ ਕੇ ਰੋਕ ਲਾ। ਚਲ ਆ ਜਾਓ, ਆ ਜਾਓ ਦੀਦੀ, ਦੀਦੀ ਆ ਜਾਓ, ਆ ਜਾਓ, ਮਹਾਰਾਜ ਭਲਾ ਕਰੇ, ਆ ਜਾਓ। ਚਲੋ ਲਾਓ ਬੁੱਕੇ ਦੋਵੇਂ ਫੜ ਤਰੀਕੇ ਨਾਲ ਹੱਥ ਏਦਾਂ ਫੜ ਦੋਵੇਂ।
ਤੁਹਾਨੂੰ ਨਹੀਂ ਪਈ।
ਹਾਂ, ਤਰਨ ਤਾਰਨ ਬਣਾ ਲਿਆ ਈ ਉੱਤੇ ਤਰਨ ਤਾਰਨ ਦੀ ਆਈ।
ਹਾਂਜੀ। ਹਾਂਜੀ ਹਾਂਜੀ ਹਾਂਜੀ।
ਇੱਕ ਆ ਵੀ ਹਵੇਲੀ ਆ, ਇਹ ਵਿਰਾਸਤ ਹਵੇਲੀ।
ਹਾਂਜੀ, ਫਿਰ ਰਸਤੇ ਵਿੱਚ।
ਹਾਂ, ਇਹ ਵਿਰਾਸਤ ਆ। ਇਹ ਵੀ ਹਵੇਲੀ ਨਵੀਂ ਬਣੀ, ਬਹੁਤ ਸੋਹਣੀ। ਹਾਂ, ਵਿਰਾਸਤ ਨਵੀਂ ਹਵੇਲੀ ਬਣੀ, ਬਹੁਤ ਸੋਹਣੀ ਇਹ ਵੀ। ਇਹ ਵੀ ਨਹਿਰਾਂ ਦੇ ਬਿਲਕੁਲ ਕੋਲੇ ਆ। ਹਾਂ, ਇੱਥੋਂ ਨਹਿਰਾਂ ਲਾਗੇ ਹੀ ਆ, ਬਿਲਕੁਲ ਲਾਗੇ ਇੱਥੋਂ ਨਹਿਰਾਂ। ਹਾਂ, ਇਹਦਾ ਨਾਂ ਹਵੇਲੀ ਵਿਰਾਸਤ ਹਵੇਲੀ।
ਨਹਿਰਾਂ ਕਰਕੇ ਰੋਕਦੇ ਆ ਨਾ ਦੁਨੀਆ, ਜਨਤਾ ਰੋਡ ਨਾਲੇ ਚੱਲਦਾ ਹੈ, ਜਿਆਦੀ ਦੁਨੀਆ ਰੁਕਦੀ ਆ। ਹਾਂ, ਰੋਡ ਚੱਲਦਾ, ਹਾਈਵੇ ਰੋਡ ਬਣਿਆ, ਬਹੁਤ ਲਾਂਘਾ ਬਹੁਤ ਜ਼ਿਆਦਾ ਹੈ। ਹਾਂ, ਮੇਨ ਰੋਡ ਆ ਨਾ, ਹਾਈਵੇ ਰੋਡ ਆ ਅੰਮ੍ਰਿਤਸਰ। ਇੱਧਰ ਲੱਗੇ ਸਿੱਧੂ ਮੂਸੇ ਵਾਲਾ,
ਮਗਰ ਮਗਰ ਤੁਰੇ ਜਾਓ।
ਆ ਜਾਓ। ਇਹ ਨਹਿਰਾਂ ਹੈ, ਬੰਗਾਲੀ ਵਾਲਾ ਪੁਲ ਕੇ ਵੱਜਦਾ ਹੈ। ਹਾਂ, ਪਾਣੀ ਘਲੇ ਦਾ ਘਾਟਾ, ਮਤਲਬ ਪਾਣੀ ਘਾਟਾ, ਪਾਣੀ ਘਾਟਾ ਇਹਦੇ ਤਾਂ ਫੁੱਲ ਹੋਈ ਹੁੰਦੀਆਂ ਨਹਿਰਾਂ। ਹਾਂ, ਉਹ ਕੁੰਡੀਆਂ ਲਾਈਆਂ ਹੋਈਆਂ ਵੀਰਾਂ ਨੇ, ਉਹ ਮੱਛੀ ਫੜਦੇ ਪਏ ਆ, ਵੀਰ ਮੱਛੀ ਫੜਦੇ ਪਏ। ਫੜੀ ਕੋਈ ਫੜੀ ਵੀ ਆ? ਅੱਛਾ, ਫੜੀ ਆ, ਵਾਹਵਾ ਆ ਗਈ। ਮਣੀ ਆ ਕਿ ਸਾਲ ਕਮਰਾ ਫੜੀਂਦਾ ਨਾ? ਨਹੀਂ, ਆਪਣਾ ਠੇਕੇਦਾਰਾਂ ਨਾਲ ਗੱਲ ਹੁੰਦੀ ਕਿ ਹੈ ਆਪਣਾ। ਅੱਛਾ, ਇਹ ਵੇਚ ਸਕਦਾ ਮੈਂ? ਨਹੀਂ ਯਾਰ, ਚੱਲ ਰਹਿਣ ਦੇ, ਮੈਂ ਚਲੋ ਸੱਚ ਉਹ ਰੱਖੇ ਦੂਜੇ ਵਰਤ ਰੱਖੇ ਹੋਏ ਆ। ਹਾਂ, ਫੜੀ ਹੋਈ ਮੱਛੀ ਵੀਰਾਂ ਨੇ। ਆ ਆ ਮਾੜਾ ਵਿਖਾਵੇਂ ਖੋਲ ਕੇ, ਮੈਂ YouTube ਤੇ ਪਾਉਣੀ ਹੋਈ ਆ। ਸਿੱਧੂ ਮੂਸੇ ਵਾਲੇ ਦੇ ਗਾਣਿਆਂ ਦੀ ਵੀਡੀਓ ਬਣਾਈ ਸੀ ਨਾ। ਇਹ ਬਾਈਆਂ ਨੇ ਫੜੀ ਮੱਛੀ, ਵਿਖਾਉਂਦੇ ਵੀਰ ਆਟਾ ਲਾ ਕੇ ਰੁਕੇ ਬਣਾ ਪਿੱਛੇ।
ਹਾਂਜੀ।
ਆਹ ਦੇਖੋ, ਆਟਾ ਲਾ ਕੇ ਫੜਦੇ ਆ। ਡਮਰਾ ਮੱਛੀ ਫੜੀ ਹੋਈ ਬਾਈ ਨੇ। ਆਹ ਵੇਖੋ ਡਮਰਾ। ਹਾਂ, ਇਹ ਆਟਾ ਲਾ ਕੇ ਫੜੀ ਬਾਈ ਨੇ। ਘੱਟੋ ਘੱਟ ਵੀ ਜ਼ਿਆਦਾ ਨਹੀਂ ਤੇ ਹੈਗੀ ਚਾਰ ਪੰਜ ਕਿਲੋ, ਚਾਰ ਪੰਜ ਕਿਲੋ ਮੱਛੀ ਆ, ਡਮਰਾ ਏ। ਹਾਂ, ਇਹ ਹਿਸਾਬ ਹੁੰਦਾ ਆਟੇ ਨਾਲ ਹੀ ਫੜੀ ਜਾਣੀ ਏ। ਹਾਂ, ਮੈਂ ਵਰਤ ਰੱਖੇ ਹੋਏ ਆ, ਮੈਂ ਵਰਤ ਰੱਖੇ ਨੇ, ਤੁਹਾਨੂੰ ਹੱਥ ਹੀ ਫੜ ਕੇ ਵਿਖਾ ਦੇਣੀ। ਹਾਂ, ਇਹ ਆਟੇ ਨਾਲ ਹੀ ਫੜੀਂਦੀ ਆ। ਆਹ ਵੀਰਾਂ ਨੇ ਕੁੰਡੀ ਲਾਈ ਆ, ਉਹ ਵੇਖੋ ਲੱਗ ਗਈ ਮੱਛੀ, ਕੁੰਡੀ ਲਾਈ ਹੋਈ ਆ।
ਵਿੱਚ ਨਾ।
ਉਹ ਕੁੰਡੀ ਲਾਈ ਹੋਈ ਆ, ਆਟਾ ਲਾਇਆ ਹੈ। ਇਹ ਜਿਹੜਾ ਡਮਰਾ ਮੱਛੀ ਹੈ, ਇਹ ਆਟੇ ਨੂੰ ਹੀ ਪੈਂਦੀ ਆ। ਹਾਂ, ਤੇ ਇਹ ਰੋਜ਼ ਦਾ ਕੰਮ ਇਹਨਾਂ ਦਾ ਹਿਸਾਬ ਹੁੰਦਾ। ਉਹ ਕੁੰਡੀ ਸੁੱਟਣ ਲੱਗਾ ਵੀਰ, ਉਹ ਸੁੱਟਤੀ ਕੁੰਡੀ। ਯਾਰ ਰੋਕੀ ਰਹਿਣ ਦੇ। ਚੰਗਾ ਵੀਰੇ। ਵੇਖਿਆ ਕਿੱਡੀ ਇਹ ਆਟੇ ਨਾਲ ਫੜੀਂਦੀ ਆ। ਤੇ ਚਾਰ ਪੰਜ ਕਿਲੋ ਮੱਛੀ ਆ ਡਮਰਾ। ਇਹ ਇਹ ਡਮਰਾ ਮੱਛੀ ਇਹ ਫਿਰ ਬੜਾ ਕੁਝ ਜੰਗਲ ਦੇ ਵਿੱਚ ਮੰਗਲ, ਜੰਗਲ ਦੇ ਵਿੱਚ ਮੰਗਲ ਬਣ ਕੇ ਕਰਨਾ ਕੀ ਆਪਾਂ।
ਇਹ ਡਮਰਾ ਮੱਛੀ ਹੈ ਨਾ ਜਿਹੜੀ, ਇਹ ਪੈਂਦੀ ਆਟੇ ਨੂੰ ਬੜੀਆਂ। ਇੱਥੇ ਇੱਕ ਇੱਕ ਉਹ ਸੂਆ ਉੱਥੇ ਵਾ, ਉੱਥੋਂ ਮੈਂ ਤੇ ਇੱਕ ਵਾਰੀ ਮੇਰੇ ਤਾਏ ਦੇ ਮੁੰਡੇ ਨੇ ਫੜੀਆਂ ਐਡੀਆਂ ਨੇ ਮੱਛੀਆਂ, ਸੌਲ ਮੱਛੀ ਫੜੀ ਅਸੀਂ ਗਡੋਏ ਦੇ ਨਾਲ। ਚਲੋ ਆ ਜਾਓ। ਆਹ ਦੂਜੀ ਨਹਿਰ ਆ, ਦੋ ਆ ਨਾ, ਇਹ ਦੂਜਾ ਬੰਨਾ, ਦੋ ਨਹਿਰਾਂ ਬਣਾਉਣ ਡਈ ਆ।
ਇਹ ਦੂਜਾ ਪਾਸਾ। ਹਾਂਜੀ। ਆਹ ਪਰਲੇ।
ਇੱਕ ਆਹ ਨਹਿਰ ਆ, ਹਾਂ, ਇਹਦੇ 'ਚ ਪਾਣੀ ਥੋੜਾ ਜ਼ਿਆਦਾ ਹੈ।
ਹਾਂ, ਉਹਨਾਂ ਨੇ ਵੀ ਲਾਈ ਇੱਥੇ ਉਹ ਵੇ।
ਹਾਂ, ਇਹਨਾਂ ਨਹਿਰਾਂ ਦੇ ਵਿੱਚ ਨਹਾਉਂਦੇ ਰਹੇ ਅਸੀਂ ਨਿੱਕੇ ਹੁੰਦੇ।
ਹਾਂ।
ਆ ਜਿੱਥੇ ਮੱਛੀ ਲਾਈ ਇਹਨੇ ਹੁਣੇ ਮੱਛੀ ਫੜੀ ਆ, ਇੱਥੇ ਨਹਾਉਂਦੇ ਰਹੇ ਅਸੀਂ। ਥੱਲੇ ਦੜਮ ਕਰਕੇ ਵੱਜਣਾ ਤੇ ਫੇਰ ਬਾਹਰ ਆ ਜਾਣਾ। ਪਾਣੀ ਫੁੱਲ ਹੁੰਦਾ, ਬੰਦਾ ਬਾਹਰ ਆ ਜਾਂਦਾ ਨਾ।
ਹਾਂ।
ਹਾਂ, ਬੜਾ ਨਹਾਉਂਦੇ ਰਹੇ ਇੱਥੇ, ਮਖੂ ਆਉਂਦੇ ਰਹੇ ਅਸੀਂ। ਫੇਰ ਬਣਾ ਲਈ। ਆਹ ਵੀ ਦਰਿਆ ਹੈ, ਇਹ ਬਹੁਤ ਵੱਡਾ ਦਰਿਆ ਹੈ, ਦੂਜੇ ਬੰਨੇ ਆਉਂਦਾ, ਬਹੁਤ ਵੱਡਾ ਹੈ। ਹੌਲੀ ਹੌਲੀ ਘੁਮਾ ਕੇ ਵਿਖਾਈ ਇੱਧਰ, ਹੌਲੀ ਹੌਲੀ। ਇਹ ਵੇਖੋ ਇੱਧਰੋਂ ਆਉਂਦਾ ਹੈ। ਹਾਂ, ਉਹ ਵੇਖੋ, ਉਹ ਕੱਤੀ ਦਾ ਨਾ ਕੱਤੀ, ਹਾਂ ਕੱਤੀ ਦਾ ਹੈ। ਬਹੁਤ ਪਾਣੀ ਇਹਨਾਂ ਦੇ ਮਗਰਲੀ ਸਾਈਡ ਖੜਾ ਆ, ਸਾਰਾ ਦਰਿਆ ਹੀ ਆ, ਦਰਿਆਈ ਇਲਾਕਾ ਹੈ, ਬਹੁਤ ਪਾਣੀ ਆ।
ਇੱਥੇ ਕਿਤੇ ਵੀ ਆ। ਹਮ।
ਉਹ ਕੱਤੀ ਦਾ ਰਾਹ ਹੈ ਹਰੀ।
ਹਾਂ।
ਹਾਂ, ਬੜਾ ਪਾਣੀ ਹੁੰਦਾ ਇਹ ਚ। ਪਿਛਲੇ ਸਾਲ ਬੜਾ ਪਾਣੀ ਭਰਿਆ ਸੀ ਇਹ ਚ ਮੀਂਹ ਨਾਲ। ਹਾਂ, ਬਹੁਤ ਬਹੁਤ ਪਾਣੀ ਇਹਦੇ ਚ। ਮੇਰੀ ਦੇ ਉੱਪਰ ਲੈਣਾ ਕਿ ਆਹ ਨਾਕਾ ਲੱਗਾ ਹੈ। ਰੁਕ ਜਾ। ਹਾਂ ਹਾਂ, ਇਹ ਨਾਕਾ ਲੱਗਾ ਪੁਲ ਦੇ ਉੱਤੇ, ਨਾਕਾ ਲੱਗਾ ਆ। ਆਪਾਂ ਨੂੰ ਨਹੀਂ ਰੋਕਿਆ ਵਿਚਾਰਿਆਂ ਨੇ ਕਦੀ। ਬਣਦਾ ਹੀ ਹੈ। ਆ ਬਾਈ ਦੇ ਪੋਸਟਰ ਲੱਗੇ ਹੋਏ ਆ ਦੋ ਮੰਨੇ ਹੋਟਲਾਂ ਦੇ। ਆਹ ਦੇਖੋ ਬਾਈ ਦਾ ਪੋਸਟਰ ਲੱਗਾ ਕਿੱਡਾ ਸੋਹਣਾ। ਆਹ ਦੇਖੋ ਮੁੱਛ ਮਰੋੜ ਚਾਹ, ਨਾਲੇ ਮੁੱਛ ਤੇ ਨਾਲੇ ਮਰੋੜ। ਹਾਂ ਹਾਂ, ਮਰੋੜ ਚਾਹ ਬਾਈ ਸਿੱਧੂ ਦੇ ਲੱਗੇ ਆ। ਆ ਜਾ। ਆਹ ਦੇਖੋ ਇੱਕ ਆਹ ਹੋਟਲ ਬਣਦਾ ਪਿਆ, ਇੱਥੇ ਵੀ ਬਾਈ ਦੇ ਲੱਗੇ ਪੋਸਟਰ। ਆਹ ਵੀ ਹੋਟਲ ਹੀ ਆ, ਇੱਥੇ ਵੀ ਉਹ ਦੇਖੋ ਬਾਈ ਦੇ ਲੱਗੇ ਹੋਏ ਪੋਸਟਰ। ਸਾਰੇ ਹੋਟਲ ਤੇ ਬਾਈ ਦੀਆਂ ਫੋਟੋਆਂ ਲੱਗੀਆਂ ਹੋਈਆਂ। ਹਾਂ, ਸਾਰੇ ਹੋਟਲ ਤੇ ਬਾਈ ਦੀਆਂ ਫੋਟੋਆਂ ਲੱਗੀਆਂ। ਦੂਜੇ ਬੰਨੇ ਵੀ ਲੱਗੀਆਂ ਹੁਣ, ਦੂਜੇ ਬੰਨੇ ਦਿਸੀਆਂ ਨਹੀਂ ਆ। ਹਾਂ, ਜਿੰਨਿਆਂ ਨੇ ਇਹਦੇ ਹੋਟਲ ਬਣਾਏ ਆ, ਸਾਰਿਆਂ ਨੇ ਬਾਈ ਸਿੱਧੂ ਮੂਸੇਵਾਲੇ ਦੀਆਂ ਫੋਟੋਆਂ ਲਾਈਆਂ ਹੋਈਆਂ। ਨਾਲੇ ਫੋਟੋਆਂ ਵੇਖੋ, ਬਾਈ ਨੂੰ ਯਾਦ ਕਰੋ ਤੇ ਨਾਲੇ ਚਾਹ ਪੀਓ, ਪਕੌੜੇ ਖਾਓ।
ਮੈਂ ਇੱਥੇ ਬਣਾਉਣੀ ਆ। ਮੱਛਰੀ ਬੜੀ ਆ, ਅੱਖਾਂ 'ਚ ਪੈਂਦੀ। ਵੀਡੀਓ ਵੇਖ ਕੇ ਚੈਨਲ ਸਬਸਕ੍ਰਾਈਬ ਕਰ ਦਿਓ ਜੇ, ਵੀਡੀਓ ਲਾਈਕ ਕਮੈਂਟ ਕਰਿਆ ਜੇ, ਸ਼ੇਅਰ ਕਰਿਆ ਜੇ ਤੇ ਕਮੈਂਟ ਕੀ ਦੱਸਿਆ ਜੇ ਵੀਡੀਓ ਕਿੱਦਾਂ ਦੀ ਲੱਗੀ ਆ। ਨਵੇਂ ਨਵੇਂ ਬਲੌਗ ਤੁਹਾਨੂੰ ਬਣਾ ਕੇ ਦੱਸ ਵਿਖਾਇਆ ਕਰਾਂਗੇ, ਤੁਹਾਡੀ ਸਪੋਰਟ ਨਾਲ ਹੀ ਅੱਗੇ ਆਵਾਂਗੇ। ਵੀਡੀਓ ਵੇਖਿਆ ਕਰੋ, ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰਿਆ ਕਰੋ, ਠੀਕ ਆ? ਬਹੁਤ ਬਹੁਤ ਧੰਨਵਾਦ ਤੁਹਾਡੀ ਸਪੋਰਟ ਦੇ ਨਾਲ ਹੀ।
ਠੀਕ ਆ, ਬਹੁਤ ਬਹੁਤ ਧੰਨਵਾਦ। ਹੌਸਲਾ ਮਿਲ।
ਇੱਥੇ ਤੁਹਾਨੂੰ ਥੋੜਾ ਜਿਹਾ ਜਾ ਕੇ ਵਿਖਾਉਂਦਾ ਇਹ ਟਿੱਬੇ, ਜਿਵੇਂ ਜੱਟ ਦੇ ਟਿੱਬਿਆਂ ਦੇ ਵਿੱਚ ਡੇਰੇ, ਲਈ ਫਿਰਦਾ ਮੌਤ ਨਾਲ ਫੇਰੇ, ਉਹ ਥਾਪੀ ਮਾਰ ਬਗਾਨੇ ਕੇਰੇ ਨੀ ਬੰਬੀਆ ਬੋਲੇ। ਬੜਾ ਵਧੀਆ ਲੱਗਦਾ ਇੱਥੋਂ, ਇੱਥੇ ਬਣਾਈ ਜਾ ਭਾਵੇਂ, ਬੜਾ ਵਧੀਆ ਲੱਗਦਾ ਇੱਥੋਂ। ਹਰਿਆਲੀ ਆ, ਕਣਕਾਂ ਬੀਜੀਆਂ ਹੋਈਆਂ, ਟਿੱਬੇ ਆ ਨਾ, ਹਾਂ ਪੁਰਾਣੇ ਟਿੱਬੇ ਆ। ਚੱਲ ਥੱਲੇ ਜਾ ਕੇ ਬਣਾ ਰੋਡ ਤੇ। ਇਹ ਟਿੱਬੇ ਆ ਨਾ, ਪੁਰਾਣੇ ਟਿੱਬੇ। ਰੋਕ ਕੇ ਰੋਡ ਬਣਾ, ਰੋਡ ਤੇ ਗੱਡੀਆਂ ਜਾਂਦੀਆਂ ਆ, ਗੱਡੀਆਂ ਆਉਂਦੀਆਂ। ਔਰ ਮੰਮੀ ਕੋਲੇ ਜਾ ਕੇ ਬਣਾਉਂਦਾ ਹੁੰਦਾ। ਰੋਡ ਬਹੁਤ ਚੱਲਦਾ। ਹਾਂ, ਰੋਡ ਚੱਲਦਾ, ਇੱਕ ਮਿੰਟ ਨਹੀਂ ਬੰਦ ਹੁੰਦਾ। ਹਾਈਵੇ ਰੋਡ ਬਣ ਗਿਆ ਨਾ। ਪਹਿਲਾਂ ਇਹ ਟਿੱਬੇ ਸੀ, ਏਡੀਆਂ ਉੱਚੀਆਂ, ਜਿੱਡੀ ਉੱਚੀ ਪੈਲੀ ਏਡੇ ਏਡੇ ਉੱਚਾ ਸੀ ਇਹ ਵੀ। ਉਹ ਜਿੱਡੀ ਉੱਚੀ ਪੈਲੀ ਆ, ਉਹ ਸਾਰੀ ਕਣਕ ਲੱਗੀ ਹੋਈ ਆ, ਸਾਰਿਆਂ ਦੇ ਬਰਾਬਰ ਤੇ ਸੀ ਤੇ ਵਿਚਾਲਿਓਂ ਫਿਰ ਰੋਡ ਕੱਢਤਾ ਉਹਨਾਂ ਨੇ। ਹਾਂ, ਦੋਨੇ ਬੰਨੇ ਬਰਾਬਰ ਸੀ ਤੇ ਵਿਚਾਲਿਓਂ ਰੋਡ ਕੱਢਤਾ ਸਿੱਧਾ, ਉਹ ਅੱਗੇ ਸਰਹਾਲੀਏ ਕੋਲੇ ਜਾ ਕੇ ਰੋਡ ਕੱਢਤਾ ਉਹਨਾਂ ਨੇ। ਤੇ ਠੀਕ ਆ, ਘਰੇ ਚੱਲਦੇ ਆ। ਵੀਡੀਓ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰਿਓ, ਠੀਕ ਆ? Love you, bye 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 bye. ਰੁਕ ਜਾ, ਚਲੋ ਜੀ, ਬੋ ਬਹਿ ਜਾਓ। ਬਾਏ ਬਾਏ ਸਾਰਿਆਂ ਨੂੰ, ਬਾਏ ਬਾਏ, ਲਵ you. ਚੰਗਾ ਜੀ। ਓਹੋ, ਫਿਰ ਰਹਿ ਗਏ।
ਤੇ।